ਜਿਹੜੀ ਆ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਨਸ਼ੇ ਵਿਰੋਧੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਮਿਲੀ ਜਦੋਂ ਭੈਣੀ ਮੀਆਂ ਖਾਂ ਦੇ ਐਸਐਚਓ ਸਾਹਿਬ ਤੇ ਇਹਨਾਂ ਨਾਲ ਐਸਆਈ ਸੁਰਜਨ ਸਿੰਘ ਨੇ ਜਿਹੜਾ ਸੀਗਾ ਟੀ ਪੁਆਇੰਟ ਰਾਹ ਸੁਆਮੀ ਡੇਰੇ ਤੇ ਕੱਲ ਜਿਹੜਾ ਸ਼ਾਮੀ ਜਿਹੜਾ ਨਾਕਾ ਲਾਇਆ ਸੀਗਾ ਤੇ ਇੱਕ ਆਈਕਨ ਫੋਰਡ ਜਿਹੜੀ ਆ ਉਹ ਕਾਰ ਆਈ, ਜਿਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਆ ਛੇ ਕੈਨ ਜਿਹੜੀ ਆ ਪਲਾਸਟਿਕ ਦੇ ਭਰੇ ਹੋਏ ਬਰਾਮਦ ਹੋਈ ਆ, ਜਿਨ੍ਹਾਂ ਵਿੱਚ ਜਿਹੜੇ ਦੋਸ਼ੀ ਸੀਗੇ ਲਵਪ੍ਰੀਤ ਸਿੰਘ ਏਰੀਅਸ ਲਵ ਪੁੱਤਰ ਸੁੱਚਾ ਸਿੰਘ ਵਾਸੀ ਦਮੂੜੀ ਤੇ ਬਲਦੇਵ ਸਿੰਘ ਏਰੀਅਸ ਦੇਵ ਪੁੱਤਰ ਕੁਲਵੰਤ ਸਿੰਘ ਵਾਸੀ ਸਿੰਘੋਵਾਲ, ਜਿਹੜੇ ਆ ਉਹ ਜਿਹੜੇ ਆ ਉਹਨਾਂ ਨੂੰ ਅ, ਨਾਂ ਪਤਾ ਪੁੱਛਣ ਤੇ ਪਤਾ ਲੱਗਾ, ਜਿਨ੍ਹਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਸੀਗਾ। ਛੇ ਕੈਨ ਜਿਹੜੀ ਪਲਾਸਟਿਕ ਆ, ਇਹਦੀ ਜਿਹੜੀ ਆ ਅਮ, ਅਹ, ਮਿਣਤੀ ਜਿਹੜੀ ਕੀਤੀ ਗਈ ਸੀਗੀ, ਜਿਹੜੀ ਇੱਕ ਲੱਖ ਅੱਸੀ ਹਜ਼ਾਰ ਐਮਐਲ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਆ ਇਹ ਕਾਰ ਦੇ ਵਿੱਚੋਂ ਬਰਾਮਦ ਹੋਈ ਆ, ਜਿਹਦੇ ਸਬੰਧ ਦੇ ਵਿੱਚ ਥਾਣਾ ਭੈਣੀ ਮੀਆਂ ਖਾਂ ਵਿਖੇ ਮੁਕੱਦਮਾ ਨੰਬਰ ਪੰਤਾਲੀ ਡੇਟਡ ਪੰਜ ਅੱਠ ਚੌਵੀ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਦੇ ਤਹਿਤ ਦਰਜ ਕਰਕੇ ਦੋਵਾਂ ਦੋਸ਼ੀਆਂ ਦੀ ਗ੍ਰਿਫਤਾਰੀ ਗਈ ਆ ਤੇ ਕਾਇਦੇ ਅਨੁਸਾਰ ਦੋਵਾਂ ਦੋਸ਼ੀਆਂ ਨੂੰ ਜਿਹੜਾ ਵਾ ਅਦਾਲਤ ਵਿੱਚ ਪੇਸ਼ ਅੱਜ ਕੀਤਾ ਜਾ ਰਿਹਾ ਵਾ।
ਸਰ, ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਚਲੇ ਗਏ?
ਇਹਨਾਂ ਨੇ ਜਿਹੜਾ ਪੁੱਛ ਕੇ ਤੇ ਦੱਸਿਆ ਵੀ ਇਹ ਮੌਜਪੁਰ ਤੋਂ ਜਿਹੜਾ ਵਾ ਲੈ ਕੇ ਆਏ ਸੀਗੇ ਤੇ ਅੱਗੇ ਇਹਨਾਂ ਨੇ ਆਪਣੇ ਪਿੰਡਾਂ ਵਿੱਚ ਜਿਹੜਾ ਧਮੂੜੀ ਤੇ ਇੱਧਰ ਦੀਨਾਨਗਰ ਸਾਈਡ ਜਾ ਕੇ ਜਿਹੜੀ ਆ ਪਰਚੂਨ ਦੇ ਵਿੱਚ ਵੇਚਣੀ ਸੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਅਹ, ਮਾਮਲੇ ਦਰਜ ਹੈ ਇਸ ਸੰਬੰਧ?
ਹਾਂਜੀ, ਇਹਦੇ ਬਾਰੇ ਜਿਹੜਾ ਵਾ ਅਸੀਂ ਅੱਜ ਵੈਰੀਫਾਈ ਕਰ ਰਹੇ ਹਾਂ ਤੇ ਇਹਦੇ ਵੀ ਖੁਲਾਸੇ ਕੀਤੇ ਜਾਣਗੇ। ਹਾਂਜੀ।